ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਲਓ ਜੀ, ਆਪਾਂ ਲੱਗੇ ਸਬਜ਼ੀ ਨੂੰ ਲਾਉਣ ਤੜਕਾ। ਅੱਜ ਆਪਾਂ ਸਬਜ਼ੀ ਬਣਾਉਣੀ ਆ ਗਾਜਰਾਂ, ਮਟਰ, ਆਲੂ ਤੇ ਗੋਭੀ ਦੇ ਫੁੱਲ ਕੱਢ ਕੱਢ ਕੇ ਤੇ ਪਕੌੜੇ ਬਣਾ ਲਏ। ਗੋਭੀ ਦੇ ਡੰਡੇ ਜਿਹੜੇ ਵਿੱਚ ਹੁੰਦੇ, ਮੈਂ ਕਿਹਾ ਇਹੋ ਸਬਜ਼ੀ 'ਚ ਪਾ ਲੈਂਦੇ, ਕੋਈ ਨਹੀਂ, ਗੋਭੀ 'ਚ ਵੀ ਤਾਂ ਪਾਉਂਦੇ ਹੀ ਆ, ਨਾਲੇ ਸਬਜ਼ੀ ਸਵਾਦ ਬਣਦੀ ਕਰਾਰੀ। ਜਿੱਦਾਂ ਪਿਛਲੇ ਪਿੱਛੇ ਸਬਜ਼ੀ ਬਣਾਈ ਦੀ ਹੁੰਦੀ ਸੀ ਨਾ, ਨਾਲ ਹੀ ਗੰਢੇ ਗੁੰਢੇ ਸਭ ਕੁਛ ਆਵੇ ਪਾ ਕੇ, ਇੱਦਾਂ ਇਹਨਾਂ ਨੂੰ ਹੁਣ ਮੈਂ ਭੁੰਨ ਲੈਣਾ ਤੇ ਭੁੰਨ ਕੇ ਤੇ ਮੁੜ ਕੇ ਮਿਰਚ ਮਸਾਲਾ ਪਾ ਕੇ ਗਾਜਰਾਂ ਪਾ ਦਾਂਗੇ। ਤੇ ਚਲੋ ਜੀ, ਇੱਧਰ ਨਾਲ ਨਾਲ ਮੈਂ ਆਲੂ ਚੀਰਨ ਡਈ ਆ। ਗਾਜਰਾਂ ਧੋ ਬਣਾ ਕੇ ਰੱਖੀਆਂ, ਛਿੱਲ ਚੀਰ ਕੇ, ਅੱਧਾ ਕਿਲੋ ਗਾਜਰਾਂ ਸੀ। ਤੇ ਚਲੋ ਜੀ, ਆਪਾਂ ਮਿਰਚ ਮਸਾਲਾ ਪਾਈਏ, ਤੜਕਾ ਭੁੰਨ ਕੇ ਤੇ ਆਪਾਂ ਲਾਉਂਦੇ ਤੜਕਾ, ਨਾਲ ਧਨੀਆ ਧੁਨੀਆ ਚੀਰ ਕੇ ਪਾਉਂਦੇ। ਤੇ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੀਆਂ ਪਹਿਲੀਆਂ ਭੈਣਾਂ ਜੁੜੀਆਂ, ਸੋਹਣੇ ਸੋਹਣੇ ਕਮੈਂਟ ਕਰਦੀਆਂ, ਸੋਹਣੇ ਸੋਹਣੇ ਕਮੈਂਟ ਕਰੋ। ਜਦੋਂ ਵੇਖੀਦੇ ਕਮੈਂਟ ਪੜ੍ਹੀਦੇ, ਬਹੁਤ ਮਨ ਨੂੰ ਖੁਸ਼ੀ ਹੁੰਦੀ ਕਿ ਭੈਣਾਂ ਬਹੁਤ ਸਾਥ ਦਿੰਦੀਆਂ। ਇੱਦਾਂ ਭੈਣਾਂ ਅੱਗੇ ਸਾਥ ਆਪਣਾ ਬਣਾਈ ਰੱਖਿਓ, ਤੁਹਾਡੇ ਸਾਥ ਸਪੋਰਟ ਦੀ ਬਹੁਤ ਜ਼ਰੂਰਤ ਆ। ਇੱਦਾਂ ਹੀ ਸਾਥ ਵੀ ਦਿੰਦੇ ਰਹੋ, ਸਪੋਰਟ ਵੀ ਕਰਦੇ ਰਹੋ। ਧੰਨਵਾਦ ਤੁਹਾਡਾ ਦਿਲ ਤੋਂ, ਬਹੁਤ ਸਾਥ ਦਿੰਦੇ ਤੁਸੀਂ। ਜਿਹੜੀਆਂ ਭੈਣਾਂ ਲਾਈਵ ਦੇ ਵਿੱਚ ਵੀ ਟਾਈਮ ਦਿੰਦੀਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵੇਖੋ, ਅੱਗੇ ਇੱਦਾਂ ਸਬਜ਼ੀ ਬਣਾਈਦੀ ਸੀ, ਹੁਣੀ ਗੰਢੇ ਭੁੰਨ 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 ਕੇ ਤੇ ਜਾਨ ਕੱਢ ਦੇਣੀ ਆ। ਬਹੁਤ ਵਧੀਆ ਸਬਜ਼ੀ ਬਣਦੀ ਇੱਦਾਂ, ਤੁਸੀਂ ਬਣਾ ਕੇ ਵੇਖਿਓ। ਚਲੋ ਜੀ, ਆਪਾਂ ਲਾਈਏ ਤੜਕਾ, ਮੈਂ ਆਲੂ ਚੀਰ ਲਾਂ। ਕੋਹ ਅਦਕਰ ਵੱਧ ਗਿਆ, ਅਦਕਰ ਜ਼ਿਆਦਾ ਸੀ, ਮੈਂ ਰੱਖ ਲਿਆ। ਮੈਂ ਸਵੇਰੇ ਸਾਗ ਇਰਾਦਾ ਧਰਨ ਦਾ, ਸਾਗ ਦੇ ਵਿੱਚ ਪਾਵਾਂਗੇ। ਲਓ ਜੀ।
ਆਪਾਂ ਮਿਰਚ ਮਸਾਲਾ ਦਿੱਤਾ ਪਾ, ਡੰਡੇ ਤੇ ਮਟਰ ਤੇ ਗੰਢੇ, ਅਦਰਕ, ਲਸਣ ਸਭ ਕੁਛ ਆਪਾਂ ਦਿੱਤਾ ਭੁੰਨ ਇਕੱਠਾ ਹੀ ਪਾ ਕੇ। ਲਓ, ਆਪਾਂ ਪਾਤਾ ਪਾਣੀ। ਲਓ, ਹੁਣ ਆਪਾਂ ਓਨਾ ਚਿਰ ਚੀਰ ਲਗੇ ਧਨੀਆ। ਧਨੀਆ ਤੇ ਜਿੰਨਾ ਮਰਜ਼ੀ ਪਾਈ ਜਾਓ, ਅੱਜ ਕੱਲ੍ਹ ਸਾਗ ਹੋਇਆ ਧਨੀਆ ਬੁੱਢੀਆਂ ਦੀ ਜਾਨ। ਲਓ ਜੀ, ਸਬਜ਼ੀ ਨੂੰ ਲੱਗ ਗਿਆ ਤੜਕਾ। ਕੋਈ ਮਟਰ ਪਏ ਬਾਅਦ ਚ। ਲਓ ਜੀ, ਸਬਜ਼ੀ ਨੂੰ ਲੱਗ ਗਿਆ ਜੀ ਤੜਕਾ। ਹੁਣ ਇਹਦੇ ਲਾਗੋਂ ਆਪਾਂ ਚੁੱਕ ਲਈਏ ਖਲਾਰਾ ਤੇ ਪਾਣੀ ਸਾਫ਼ ਕਰਨ ਵਾਲੇ ਜਿਹੜੇ ਉਹ ਮਾਂਜ ਲਈਏ।
ਜੀ ਆ ਵੇਖੋ ਸਬਜ਼ੀ, ਸਬਜ਼ੀ ਗਈ ਬਣ, ਬਣ ਚੱਲੀ, ਬਸ ਮਾੜਾ ਜਿਹਾ ਪਾਣੀ ਰਹਿ ਗਿਆ। ਅਸਲੀ ਮਾਇਨਿਆਂ 'ਚ ਨਾ ਮਟਰ ਤੇ ਗਾਜਰਾਂ ਕੱਲੀਆਂ ਚਾਹੀਦੀਆਂ ਅੱਜ ਕੱਲ੍ਹ, ਜਦੋਂ ਗਾਜਰਾਂ ਹੋਣ ਕੱਲੀਆਂ ਗਾਜਰਾਂ। ਆਲੂ ਤੇ ਆਪਾਂ ਤਾਂ ਵੀ ਟੱਬਰ ਦਾ ਕਰਕੇ ਟਾਈਮ ਜਿਹਾ ਸਰ ਜੇ, ਉੱਦਾਂ ਆਲੂ ਜਿਹੜੇ ਨਾ ਨਾ ਹੀ ਪੈਣ ਤੇ ਚੰਗੇ ਆ। ਆਪਾਂ ਆਖ ਦਿੰਦੇ ਚੱਲ ਟੱਬਰਾਂ ਵਾਲਿਆਂ ਨੂੰ ਤਾਂ ਚਲੋ ਇਹ ਹੁੰਦਾ ਸੁੱਕੀ ਸਬਜ਼ੀ ਦਾ ਸਰ ਜੇ। ਉੱਦਾਂ ਆਲੂ ਗਾਜਰਾਂ ਕੱਲੀਆਂ ਹੀ, ਉਹ ਮਟਰ ਤੇ ਗਾਜਰਾਂ ਕੱਲੀਆਂ। ਹੁਣ ਅਸੀਂ ਤਾਂ ਇਕੱਲੇ ਹੀ ਬਣਾਇਆ ਕਰਨਾ, ਅਸੀਂ ਨਹੀਂ ਆਲੂ ਪਾਇਆ ਕਰਨੇ। ਬਾਕੀ ਚਲੋ ਜਿਹੜੇ ਪਰਿਵਾਰਾਂ ਵਾਲੇ ਜਿਨ੍ਹਾਂ ਨੇ ਆਪਣਾ ਉਹ ਤੇ ਪਾਉਣ, ਚਲੋ ਵੀ ਟਾਈਮ ਉਹਨਾਂ ਦਾ ਡੰਗ ਸਰ ਜੇ, ਇੱਕ ਡੰਗ ਤੇ ਚੱਜ ਨਾਲ ਖਾਧੀ ਜਾਵੇ ਸਬਜ਼ੀ। ਤੇ ਚਲੋ ਜੀ, ਵੀਡੀਓ ਦਾ ਕਰੀਏ ਐਂਡ। ਜੇ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਸਤਿ ਸ੍ਰੀ ਅਕਾਲ ਜੀ।